ਮੈਂ ਸਰਵਣ ਸਿੰਘ ਪੰਧੇਰ ਦੋਵਾਂ ਫੋਰਮਾਂ ਵੱਲੋਂ ਇਸ ਵੇਲੇ ਸ਼ੰਭੂ ਮੋਰਚੇ ਤੋਂ ਬੋਲਦਾ ਜੀ। ਅੱਜ 293 ਦਿਨ ਹੋ ਗਏ ਆ ਸਾਡੇ ਮੋਰਚੇ ਨੂੰ ਚੱਲਦਿਆਂ ਹੋਇਆਂ, ਔਰ ਜਿਹੜਾ ਖਨੌਰੀ ਤੇ ਜਗਜੀਤ ਸਿੰਘ ਡੱਲੇਵਾਲ ਮਰਨ ਵਰਤ ਤੇ ਬੈਠੇ ਨੇ, ਉਹਨੂੰ 6ਵਾਂ ਦਿਨ ਹੋ ਗਿਆ। ਮੋਰਚੇ ਤੇ ਲਗਾਤਾਰ ਕਿਸਾਨ ਮਜ਼ਦੂਰ ਪਹੁੰਚ ਰਹੇ ਨੇ। ਅੱਜ ਚੰਡੀਗੜ੍ਹ ਦੇ ਵਿੱਚ ਪੀਸੀ ਕਰਕੇ ਕਿਸਾਨ ਭਵਨ ਦੇ ਵਿੱਚ ਅਗਲੇ ਪ੍ਰੋਗਰਾਮਾਂ ਦੀ ਜਾਣਕਾਰੀ, ਰੂਪਰੇਖਾ ਦਿੱਤੀ ਜਾਊਗੀ। ਜਿਸ ਤਰ੍ਹਾਂ ਦੇਸ਼ ਦਾ ਪਾਰਲੀਮੈਂਟ ਸੈਸ਼ਨ ਚੱਲ ਰਿਹਾ, ਐਂ ਲੱਗਦਾ ਵੀ ਪਾਰਲੀਮੈਂਟ ਦੇ ਵਿੱਚ ਇਕੱਲੇ ਪੂੰਜੀਪਤੀਆਂ ਦੀ ਗੱਲ ਹੋਣੀ ਆ, ਪਾਰਲੀਮੈਂਟ ਦੇ ਵਿੱਚ ਕੱਲਾ ਵਿਕਾਸ ਜਿਹੜਾ ਕਾਰਪੋਰੇਟ ਨੂੰ ਚੰਗਾ ਲੱਗਦਾ ਉਹਦੀ ਗੱਲ ਹੋਣੀ ਆ। ਦੇਸ਼ ਦੇ ਕਿਸਾਨ ਮਜ਼ਦੂਰ ਜਿਹੜੇ 300 ਤੋਂ ਉੱਪਰ ਐਮਪੀ ਆਪਣੇ ਇਲਾਕਿਆਂ ਤੋਂ ਚੁਣ ਕੇ ਪਾਰਲੀਮੈਂਟ ਦੇ ਵਿੱਚ ਭੇਜਦੇ ਨੇ, ਉਹਨਾਂ ਦੀਆਂ ਸਮੱਸਿਆ ਤੇ ਨਾ ਤਾਂ ਸੱਤਾਧਾਰੀਆਂ ਕੋਲ ਟਾਈਮ ਹੈ, ਨਾ ਮੇਰੇ ਖਿਆਲ ਦੂਜਿਆਂ ਕੋਲ ਟਾਈਮ ਹੈਗਾ ਵਾ। ਆ ਪੰਜਾਬ ਹਰਿਆਣੇ ਦੇ ਪੰਜ ਚੁਣੇ ਹੋਏ ਐਮਪੀ, ਇਹ ਵਿਰੋਧੀ ਧਿਰ ਦੇ ਕਿੱਥੇ ਨੇ, ਕੀ ਕਰ ਰਹੇ ਨੇ, ਇਹਦਾ ਕਿਸੇ ਨੂੰ ਪਤਾ ਪੁਤਾ ਨਹੀਂ ਹੈਗਾ। ਤੋ ਇਸ ਕਰਕੇ ਚਾਹੀਦਾ ਵਾ ਵੀ ਕਿਸਾਨਾਂ ਮਜ਼ਦੂਰਾਂ ਦੇ ਮਸਲਿਆਂ ਤੇ ਦੇਸ਼ ਦੀ ਪਾਰਲੀਮੈਂਟ ਦੇ ਵਿੱਚ ਚਰਚਾ ਹੋਣੀ ਚਾਹੀਦੀ ਆ। ਦੇਸ਼ ਦੇ ਸਾਹਮਣੇ ਸੱਚ ਆ ਜੇ ਕਿਹੜਾ ਐਮਪੀ ਕਿਸਾਨਾਂ ਮਜ਼ਦੂਰਾਂ ਦੇ ਨਾਂ ਤੇ ਵੋਟਾਂ ਤੇ ਲੈਂਦੇ ਆ, ਗੱਲ ਆ ਕੇ ਉਹਦੀ ਗੱਲ ਕਿਹੜਾ ਕਰਦਾ ਹੈਗਾ। ਦੂਸਰੇ ਬੰਨੇ ਜਿਹੜੀ ਵਿਕਾਸ ਦੇ ਦਾਅਵੇ ਨੇ ਮੋਦੀ ਸਰਕਾਰ ਦੇ ਪਿਛਲੇ 11 ਸਾਲਾਂ ਤੋਂ, ਜਿਹੜੀ ਸੁਪਰੀਮ ਕੋਰਟ ਨੇ ਕਮੇਟੀ ਬਣਾਈ ਸੀ, ਉਹਨੇ ਸਾਰੇ ਦਾਅਵਿਆਂ ਦੀ ਫੂਕ ਕੱਢ ਦਿੱਤੀ ਆ ਵੀ 96 ਤੋਂ ਲੈ ਕੇ, 1996 ਤੋਂ ਹੁਣ ਤੱਕ 4 ਲੱਖ ਕਿਸਾਨ ਤੇ ਖੇਤ ਮਜ਼ਦੂਰ ਖੁਦਕੁਸ਼ੀਆਂ ਕਰ ਗਏ, ਉਹ ਵੀ ਰਿਪੋਰਟ 'ਚ ਆ ਗਿਆ। ਔਰ ਇਹ ਵੀ ਆ ਗਿਆ ਵੀ ਡਬਲ ਇੰਜਨ ਵਾਲੀ ਸਰਕਾਰ ਦੇ ਸਿਰ 76,000 ਕਰੋੜ ਦਾ ਕਰਜ਼ਾ ਔਰ ਪੰਜਾਬ ਦੇ ਸਿਰ 73,000 ਕਰੋੜ ਦਾ ਕਰਜ਼ਾ ਹੈਗਾ। ਔਰ ਉਹਨਾਂ ਨੇ ਕਿਹਾ ਵੀ ਕਿਸਾਨਾਂ ਨੂੰ ਲਾਗਤਾਂ ਦੇ ਅਨੁਸਾਰ ਬਾਜ਼ਾਰ ਦੇ ਵਿੱਚੋਂ ਫਸਲ ਦਾ ਰੇਟ ਨਹੀਂ ਮਿਲਦਾ, ਇਸ ਕਰਕੇ ਐਮਐਸਪੀ ਲੀਗਲ ਗਰੰਟੀ ਕਾਨੂੰਨ ਬਣਾਉਣ ਬਾਰੇ ਸਰਕਾਰ ਸੋਚੇ। ਹੁਣ ਤੱਕ ਉਹ ਪਿੱਛੇ ਨਹੀਂ ਰਹਿ ਗਿਆ। ਇਸ ਕਰਕੇ ਸਰਕਾਰਾਂ ਨੂੰ ਚਾਹੀਦਾ ਵਾ ਵੀ ਉਹ ਕਿਸਾਨਾਂ ਮਜ਼ਦੂਰਾਂ ਦੀਆਂ ਮੰਗਾਂ ਵੱਲ ਧਿਆਨ ਦੇਣ। 6 ਨੂੰ ਦਿੱਲੀ ਨੂੰ ਜਥੇ ਕੂਚ ਕਰਨਗੇ ਔਰ ਕਿਸਾਨਾਂ ਮਜ਼ਦੂਰਾਂ ਨੂੰ ਵੱਧ ਤੋਂ ਵੱਧ ਗਿਣਤੀਆਂ ਵਿੱਚ ਮੋਰਚਿਆਂ ਵਿੱਚ ਪਹੁੰਚਣ ਦੀ ਅਪੀਲ ਕਰਦੇ ਹਾਂ। ਧੰਨਵਾਦ।